ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਫਿਰ ਤੋਂ ਕਾਟਨ ਦੀ ਵੈਰਾਈਟੀ ਲੈ ਕੇ ਆਏ ਹਾਂ। ਬ੍ਰਾਂਡਡ ਸੂਟ ਨੇ, ਰਾਖੀ ਬ੍ਰਾਂਡ ਰਹੇਗਾ ਅੱਜ ਦਾ। ਤੇ ਕਲੈਕਸ਼ਨ ਬਹੁਤ ਪਿਆਰੀ ਆ, ਸਟੱਫ ਤੁਹਾਨੂੰ ਅਲੱਗ-ਅਲੱਗ ਦਵਾਂਗੇ ਕਾਟਨ ਦੇ ਉੱਪਰ ਹੀ। ਬਹੁਤ ਪਿਆਰਾ ਪਿਆਰਾ ਜਿਹਾ ਸਟੱਫ ਹੈ, ਬਿਲਕੁਲ ਨਵਾਂ ਨਵਾਂ ਜਿਹਾ ਸਟੱਫ ਲੈ ਕੇ ਆਏ ਹਾਂ ਅੱਜ ਦਾ ਤੁਹਾਡੇ ਵਾਸਤੇ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਉਸਦੀ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਅੱਜ ਦੀ ਬਹੁਤ ਸੋਹਣੀ ਹੈ ਤੇ ਪ੍ਰਾਈਸ ਸਭ ਦੇ ਅਲੱਗ-ਅਲੱਗ ਹੋਣਗੇ। ਵੀਡੀਓ ਤੁਹਾਨੂੰ ਧਿਆਨ ਨਾਲ ਦੇਖਣੀ ਪੈਣੀ ਹੈ ਸਾਰੀ ਤੇ ਪ੍ਰਾਈਸ ਤਾਂ ਤੁਹਾਨੂੰ ਨਾਲ ਦੀ ਨਾਲ ਪਤਾ ਲੱਗਦਾ ਰਹੇਗਾ ਜੀ ਵੀਡੀਓ ਦੇ ਵਿੱਚ। ਠੀਕ ਹੈ ਜੀ। ਪਿਓਰ ਕਾਟਨ ਦਾ ਸੂਟ ਆ। ਇਹ ਹੈਗਾ ਪ੍ਰਿੰਟ ਦੇ ਉੱਪਰ ਵਰਕ, ਇਹ ਪ੍ਰਿੰਟ ਹੈ ਜੀ ਸਾਰਾ। ਤੇ ਜਿਹੜੀ ਇਹ ਲੰਬੀਆਂ ਲਾਈਨਾਂ ਜਾ ਰਹੀਆਂ, ਇਹ ਮਸ਼ੀਨ ਵਰਕ ਹੈ। ਇਹ ਸਾਰੇ ਦੋਨੋਂ ਸਾਈਡ ਕਲੀਆਂ ਸਟਾਈਲ ਦੇ ਵਿੱਚ ਕੀਤਾ ਹੋਇਆ। ਠੀਕ ਹੈ। ਤੇ ਨੀਚੇ ਬਣਿਆ ਹੋਇਆ ਘੇਰਾ, ਇਹ ਬਣਿਆ ਹੋਇਆ ਘੇਰਾ, ਘੇਰਾ ਵੀ ਮਸ਼ੀਨ ਵਰਕ ਦੇ ਨਾਲ ਬਣਿਆ ਹੋਇਆ ਸਾਰਾ। ਤੇ ਬਾਕੀ ਸੂਟ ਪ੍ਰਿੰਟ ਹੈ ਜੀ। ਇਹ ਵਿੱਚ ਲੇਸ ਵਗੈਰਾ ਲਗਾ ਕੇ ਇਹਨੂੰ ਹਾਈਲਾਈਟ ਕੀਤਾ ਹੋਇਆ। ਬਹੁਤ ਸੋਹਣਾ ਸੂਟ ਆ। ਇਹਦੇ ਨੀਚੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੋਏਗੀ। ਜਿਹੜੀ ਲੇਸਿਸ ਵੀ ਲੱਗੀਆਂ ਹੋਈਆਂ, ਉਹ ਵੀ ਗੁੰਮ ਸਿਲਾਈਆਂ ਕਰਕੇ ਲਗਾਈਆਂ ਹੋਈਆਂ। ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਬੈਕ ਦਾ ਪ੍ਰਿੰਟ, ਸੇਮ ਹੀ ਪ੍ਰਿੰਟ ਹੈ ਬੈਕ ਦਾ। ਫਰੰਟ ਦੇ ਵਿੱਚ ਤੁਹਾਨੂੰ ਬਸ ਵਰਕ ਮਿਲੇਗਾ ਜੀ। ਰਾਖੀ ਬ੍ਰਾਂਡ ਦਾ ਸੂਟ ਆ, ਸਟੱਫ ਪਿਓਰ ਕਾਟਨ ਦੇ ਉੱਪਰ ਆ ਤੇ ਪਲੇਨ ਸਲਵਾਰ ਆ ਜੀ ਇਹਦੇ ਨਾਲ 3 ਮੀਟਰ ਦੀ, ਪਿਓਰ ਕਾਟਨ ਦੀ, ਵਿਦਆਊਟ ਲਾਈਨਿੰਗ ਬਣੇਗੀ। ਤੇ ਨਾਲ ਹੈਗੇ ਨੇ ਇਹਨਾਂ ਦੇ ਮੁਡਾਲ ਦੇ ਦੁਪੱਟੇ, ਬਹੁਤ ਸੌਫਟ। ਇਹ ਰਹੂਗਾ ਜੀ ਦੁਪੱਟਾ। ਠੀਕ ਹੈ ਜੀ। ਬਹੁਤ ਸੋਹਣਾ ਸੂਟ ਆ ਤੇ ਇਦਾਂ ਦੀ ਲੁੱਕ ਰਹੇਗੀ ਇਹਦੀ। ਪੈਂਟ ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ। ਤੇ ਪ੍ਰਾਈਸ ਹੈਗਾ ਜੀ ਇਸ ਸੂਟ ਦਾ 3050, 3050 ਪ੍ਰਾਈਸ ਆ। ਤੇ ਇਹਦੇ ਤੁਹਾਨੂੰ ਕਲਰ ਦਿੰਨੇ ਆ। ਇਹ ਹੈਗਾ ਇਹਦਾ ਸੈਕਿੰਡ ਕਲਰ। ਇਹਦੇ ਕਲਰ ਖੋਲ ਕੇ ਦਿੰਨੇ ਆ ਕਿਉਂਕਿ ਤੁਹਾਨੂੰ ਵਰਕ ਦਾ ਪਤਾ ਲੱਗ ਜਾਏਗਾ ਸਾਰੇ ਦਾ। ਵਰਕ ਸੇਮ ਹੀ ਰਹੇਗਾ। ਇਹ ਜਿੱਥੇ ਉਰੇ ਤਹਿ ਹੋਈ ਵੀ ਆ, ਤਾਂ ਕਰਕੇ ਫੋਲਡ ਹੋਇਆ ਹੋਇਆ ਵਰਕ, ਜਦੋਂ ਆਪਾਂ ਸੂਟ ਦੀ ਤਹਿ ਲਗਾਈ ਹੋਈ ਆ। ਨਹੀਂ ਫਿਰ ਇਹ ਇੱਦਾਂ ਆ ਜਾਏਗਾ ਜੀ ਦੋਨੋਂ ਸਾਈਡ। ਠੀਕ ਹੈ। ਇਹ ਹੈਗਾ ਕਰੀਮ ਕਲਰ, ਮਿਲਕੀ ਜਿਹਾ ਸ਼ੇਡ ਆ, ਬਹੁਤ ਸੋਹਣਾ। ਦੁਪੱਟਾ ਤੁਸੀਂ ਦੇਖ ਹੀ ਲਿਆ। ਠੀਕ ਹੈ। ਤੇ ਇਹ ਆ ਗਈ ਇਹਦੀ ਫਾਈਨਲ ਲੁੱਕ ਸੂਟ ਦੇ। ਤੇ ਇਹ ਦੋ ਦੋ, ਮਤਲਬ ਇੱਕ ਇੱਕ ਇਹ ਜਿਹੜੀ ਬੁੱਕ ਆ, ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਦੋ ਦੋ ਕਲਰ ਮਿਲ ਜਾਣਗੇ। ਇਹ ਸਾਰੀ ਕੈਟਲੌਗ ਨਵੀਂ ਆਈ ਆ, ਬਹੁਤ ਸੋਹਣੀ ਬੁੱਕ ਆ। ਬਾਕੀ ਸਟੱਫ ਸੇਮ ਹੀ ਰਹੂਗਾ, ਹਲਕੀ ਫੁਲਕੀ ਡਿਜ਼ਾਈਨਿੰਗ ਦਾ ਫਰਕ ਪੈਂਦਾ ਰਹੂਗਾ ਜੀ।
ਇਹ ਆ ਗਿਆ ਨੈਕਸਟ ਡਿਜ਼ਾਈਨ। ਇਹਦੇ ਵਿੱਚ ਜਿਹੜੇ ਇਹ ਵਾਲਾ ਪੈਚ ਦੇ ਕੇ ਇਹਦੇ ਉੱਪਰ ਸਾਰਾ ਮਸ਼ੀਨੀ ਵਰਕ ਕੀਤਾ ਹੋਇਆ, ਠੀਕ ਹੈ। ਤੇ ਇੱਕ ਸਾਈਡ ਇਹ ਹੈਵੀ ਫੁੱਲ ਆ ਜਾਏਗਾ ਪੱਲੇ ਦੇ ਉੱਪਰ, ਇਹ ਵੀ ਮਸ਼ੀਨ ਵਰਕ ਨਾਲ ਹਾਈਲਾਈਟ ਆ। ਤੇ ਇਹ ਵਾਲਾ ਵੀ, ਇਹ ਬਣਿਆ ਹੋਇਆ ਇਹਦਾ ਘੇਰਾ, ਬਹੁਤ ਬਰੀਕੀ ਦਾ ਕੰਮ ਕੀਤਾ ਹੋਇਆ ਸਾਰੇ ਸੂਟ ਤੇ ਜੀ। ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ। ਕਾਟਨ ਦੀ ਸਲਵਾਰ ਤੇ ਇਹ ਹੈਗਾ ਦੁਪੱਟਾ, ਠੀਕ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ ਇਸ ਡਿਜ਼ਾਈਨ ਦੇ ਵਿੱਚ। ਇਹ ਹੈਗਾ ਸੈਕਿੰਡ ਕਲਰ। ਇੱਦਾਂ ਹੀ ਸੇਮ ਸੂਟ ਬਣੇਗਾ। ਇਹ ਜਿਹੜਾ ਵਰਕ ਹੋਇਆ ਹੋਇਆ ਦੇਖੋ, ਦੋਨੋਂ ਸਾਈਡ ਇੱਦਾਂ ਬਹੁਤ ਪਿਆਰਾ ਜਿਹਾ ਵਰਕ ਬਣਿਆ ਹੋਇਆ। ਇਹ ਦੋਨਾਂ ਸੂਟਾਂ ਦੀ ਪਿਕਸ ਆ ਗਈਆਂ ਜੀ। ਤੇ 3050 ਪ੍ਰਾਈਸ ਆ, ਸ਼ਿਪਿੰਗ ਅਲੱਗ ਤੋਂ ਰਹੇਗੀ। ਇਸ ਬੁੱਕ ਦੇ ਵਿੱਚ 6 ਸੂਟ ਨੇ ਤੇ 3 ਡਿਜ਼ਾਈਨ ਨੇ, ਮਤਲਬ ਕਿ ਇੱਕ ਹੀ ਡਿਜ਼ਾਈਨ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ, ਤਿੰਨ ਡਿਜ਼ਾਈਨ ਨੇ ਟੋਟਲ। ਇਹ ਆ ਗਿਆ ਜੀ ਸੈਂਟਰ ਪੈਨਲ ਦੇ ਨਾਲ, ਬਹੁਤ ਸੋਹਣਾ ਸੂਟ ਹੈ, ਕਲਰ ਵੀ ਬਹੁਤ ਪਿਆਰਾ। ਇਹ ਸਾਰੇ ਇਸ ਤੇ ਵਰਕ ਹੋਇਆ ਹੋਇਆ ਸੈਂਟਰ ਪੈਨਲ ਦੇ ਉੱਪਰ ਲੇਸ ਲਗਾ ਕੇ। ਤੇ ਇਹ ਬਣਿਆ ਹੋਇਆ ਘੇਰਾ। ਇਹ ਵਾਲਾ ਹੈਗਾ ਜੀ ਇਹਦਾ ਦੁਪੱਟਾ, ਮੁਡਾਲ ਦੇ ਦੁਪੱਟੇ ਰਹਿਣਗੇ ਫੋਰ ਸਾਈਡ ਫਿਨਿਸ਼ਿੰਗ ਦੇ ਨਾਲ। ਇਦਾਂ ਦੀ ਲੁੱਕ ਹੈ ਸੂਟ ਦੀ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਸੂਟ ਦਾ ਮੈਂ ਤੁਹਾਨੂੰ ਕਲਰ ਖੋਲ ਕੇ ਦਿਖਾ ਦਿੰਦੀ ਹਾਂ ਸੈਕਿੰਡ, ਕਿਉਂਕਿ ਵਿੱਚ ਪੈਚ ਅਲੱਗ ਜਿਹਾ ਉਹਦਾ ਲੱਗਿਆ ਹੋਇਆ ਕਲਰ ਦਾ, ਲਾਈਟ ਡਾਰਕ ਦਾ ਬਹੁਤ ਸੋਹਣਾ ਕੰਟਰਾਸਟ ਹੈ। ਇਹ ਸਲਵਾਰ ਇਹਦੀ ਤੇ ਇਹ ਹੈਗਾ ਜੀ ਦੁਪੱਟਾ। ਪ੍ਰਾਈਸ ਹੈਗਾ ਇਹ 3050। ਨੈਕਸਟ ਹੈਗਾ ਜੀ ਖਾਦੀ ਕਾਟਨ ਦੇ ਉੱਪਰ, ਬਹੁਤ ਸੋਹਣਾ ਸਟੱਫ ਹੈ ਸੂਟ ਦਾ ਤੇ ਬਿਲਕੁਲ ਨਵੀਂ ਜਿਹੀ ਲੁੱਕ ਦੇ ਸੂਟ ਦੇ ਰਹੇ ਆ, ਫੁੱਲ ਗਰਲਿਸ਼ ਲੁੱਕ ਦੇ ਸੂਟ, ਪਿਓਰ ਕਾਟਨ ਤੇ। ਇਹ ਰਹੇਗੀ ਜੀ ਸਲਵਾਰ, ਠੀਕ ਹੈ, ਪਲੇਨ ਸਲਵਾਰ ਹੋਗੀ 2.5 ਮੀਟਰ ਦੀ। ਤੇ ਇਹ ਇਦਾਂ ਹੀ ਫੋਰ ਸਾਈਡ ਸਾਰੇ ਤੁਹਾਨੂੰ ਇਸੇ ਫੈਬਰਿਕ ਤੇ ਪੇਸਟਿੰਗ ਮਿਲ ਜਾਏਗੀ, ਅਗਰ ਤੁਸੀਂ ਪੌਂਚੇ ਵਗੈਰਾ ਤੇ ਲਗਾਣੀ ਆ। ਤੇ ਇਹ ਹੈਗੀ ਹੈ ਜੀ ਇਹਦੀ ਸ਼ਰਟ।
ਬਹੁਤ ਸੋਹਣਾ ਸਟੱਫ ਆ, ਫੁੱਲ ਬ੍ਰਾਂਡਡ ਸੂਟ। ਤੇ ਨਾਲ ਇਹਦੇ ਇਹ ਖਾਦੀ ਕਾਟਨ ਆ, ਵਿਦਆਊਟ ਲਾਈਨਿੰਗ ਬਣਨੇ ਵਾਲਾ, ਬਹੁਤ ਸੌਫਟ ਸਟੱਫ ਹੈ। ਲਾਈਨਿੰਗ ਲਗਾਉਣੀ ਆ ਤੁਹਾਡੀ ਵੀ ਚੋਇਸ ਆ। ਤੇ ਇਹਨਾਂ ਦੇ ਨਾਲ ਰਹਿਣਗੇ ਇੱਦਾਂ ਪ੍ਰਿੰਟਡ ਦੁਪੱਟੇ। ਪੈਂਟ ਸੂਟ ਬਣਾ ਲਿਓ, ਬਹੁਤ ਸੋਹਣਾ ਲੱਗੇਗਾ। ਬਾਕੀ ਸਲਵਾਰ ਬਣਾਉਣੀ ਹੈ, ਜੋ ਜਿੱਦਾਂ ਬਣਾਉਣਾ ਉਹ ਤੁਹਾਡੀ ਚੋਇਸ ਹੈ ਜੀ। ਬਹੁਤ ਪਿਆਰਾ ਸੂਟ ਹੈ, ਸਟੱਫ ਵੀ ਦੁਪੱਟੇ ਦਾ ਬਹੁਤ ਸੌਫਟ ਆ। ਤੇ ਪ੍ਰਾਈਸ ਹੈਗਾ ਇਹਦਾ 2550, 2550, 2550 ਪ੍ਰਾਈਸ ਆ ਜੀ। ਕਲਰ ਦੇਖ ਲਓ। ਸਲਵਾਰ ਮੈਂ ਤੁਹਾਨੂੰ ਖੋਲ ਕੇ ਦਿਖਾਤੀ, ਪਲੇਨ ਆ। ਇਹ ਸ਼ਰਟ ਆ। ਦੁਪੱਟੇ ਤੁਹਾਨੂੰ ਸਾਰੇ ਖੋਲ ਕੇ ਦਿਖਾ ਦਿੰਦੇ ਆ, ਕਿਉਂਕਿ ਸਾਰਿਆਂ ਦੇ ਦੁਪੱਟਿਆਂ ਦਾ ਅਲੱਗ-ਅਲੱਗ ਪ੍ਰਿੰਟ ਆ। ਇਹ ਹੈਗਾ ਯੈਲੋ ਕਲਰ ਦੇ ਸੂਟ ਦਾ ਪ੍ਰਿੰਟ, ਠੀਕ ਹੈ ਜੀ। 2550 ਦਾ ਸੂਟ ਆ। ਕਲਰ ਬਹੁਤ ਸੋਹਣੇ ਆ। ਆਫਿਸ ਵੀਅਰ ਜਾਂ ਕਾਲਜ ਵਗੈਰਾ ਤੁਸੀਂ ਜਿੱਦਾਂ ਮਰਜ਼ੀ ਪਾ ਸਕਦੇ ਹੋ। ਦੇਖੋ ਸੂਟ, ਠੀਕ ਹੈ ਜੀ। ਬਿਲਕੁਲ ਕੂਲ ਕੂਲ ਜਿਹਾ ਸਟੱਫ ਹੈ ਇਹਨਾਂ ਦਾ। ਇਹ ਹੈਗਾ ਪਿਸਤਾ ਸ਼ੇਡ। ਦੁਪੱਟੇ ਮੈਂ ਤੁਹਾਨੂੰ ਸਾਰਿਆਂ ਦੇ ਖੋਲ ਕੇ ਦਿਖਾਉਂਦੀ ਆ, ਕਿਉਂਕਿ ਸਭ ਦੀ ਡਿਜ਼ਾਈਨਿੰਗ ਅਲੱਗ-ਅਲੱਗ ਬਣੀ ਹੋਈ ਆ। ਇਹ ਹੈਗਾ ਪਿਸਤਾ ਕਲਰ ਦਾ ਡਿਜ਼ਾਈਨ, ਠੀਕ ਹੈ। ਨੈਕਸਟ ਹੈਗਾ ਜੀ ਗ੍ਰੇ ਕਲਰ। ਇਹ ਹੈਗਾ ਗ੍ਰੇ ਕਲਰ ਦਾ ਡਿਜ਼ਾਈਨ। ਇੱਕ ਮਿਲ ਜਾਏਗਾ ਤੁਹਾਨੂੰ ਬਲੈਕ, ਬਹੁਤ ਸੋਹਣਾ ਲੱਗਦਾ ਹੈ ਬਲੈਕ ਸੂਟ। ਦੁਪੱਟਾ ਵੀ ਬਹੁਤ ਪਿਆਰਾ, ਦੇਖੋ। ਤੇ ਡਿਜ਼ਾਈਨਿੰਗ ਸਾਰੀ ਸੇਮ ਹੀ ਹੋਊਗੀ। ਕਿਸੇ ਦੀ ਮਤਲਬ ਜਿਹੜੀ ਇਹ ਵਾਲੀ ਵੀਟੀ ਆ ਸੂਟ ਦੇ ਵਿੱਚ, ਇਹਦਾ ਡਿਜ਼ਾਈਨ ਚੇਂਜ ਹੋ ਜਾਏਗਾ। ਬਾਕੀ ਸਲਵਾਰਾਂ ਸਭ ਦੇ ਨਾਲ ਪਲੇਨ ਹੀ ਰਹਿਣਗੀਆਂ। ਕਲਰ ਆਪਸ਼ਨ ਕਾਫੀ ਸਾਰੀ ਹੈ ਇਹਦੇ ਵਿੱਚ, ਤੁਹਾਨੂੰ ਦਿਖਾਈ ਹੈ ਜਿਹੜੀ। ਤੇ ਪ੍ਰਾਈਸ ਹੈਗਾ 2550 ਇਹਨਾਂ ਸੂਟਾਂ ਦਾ। 2550 ਦਾ ਸੂਟ ਹੈ ਜੀ। ਇਹ ਹੈਗਾ ਇਸ ਕਲਰ ਦਾ ਡਿਜ਼ਾਈਨ, ਦੁਪੱਟੇ ਦਾ ਡਿਜ਼ਾਈਨ। ਇਹ ਸੀਗੇ ਸਾਰੇ ਕਲਰ ਇਸ ਡਿਜ਼ਾਈਨ ਦੇ। ਨੈਕਸਟ ਤੁਹਾਨੂੰ ਦਿਖਾਉਂਦੇ ਆ। ਬ੍ਰਾਂਡ ਸਭ ਦਾ ਰਾਖੀ ਹੀ ਰਹੂਗਾ ਜ਼ਿਆਦਾਤਰ ਅੱਜ ਦੀ ਵੀਡੀਓ ਦਾ। ਇਹ ਹੈਗਾ ਜੀ ਨੈਕਸਟ ਡਿਜ਼ਾਈਨ। ਸ਼ਰਟ ਨੀਚੇ ਪਤਲੀ ਜਿਹੀ ਲਾਈਨਿੰਗ ਲਗਾ ਲਿਓ, ਜ਼ਿਆਦਾ ਵਧੀਆ ਗੱਲ ਆ। ਨਹੀਂ ਲਗਾਣੀ ਤਾਂ ਤੁਹਾਡੀ ਚੁਆਇਸ ਆ, ਇੱਦਾਂ ਵੀ ਚੱਲ ਜਾਏਗਾ। ਸਟੱਫ ਬਹੁਤ ਸੋਹਣਾ ਪਿਓਰ ਕਾਟਨ ਤੇ। ਇਹ ਬਣਿਆ ਹੋਇਆ ਇਹਦਾ ਘੇਰਾ, ਇੱਦਾਂ ਲੇਸਿਸ ਦੇ ਨਾਲ ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਇਹ ਲੇਸ ਦੇ ਨਾਲ ਇਹਨੂੰ ਕਲੀਆਂ ਸਟਾਈਲ 'ਚ ਦਿੱਤਾ ਹੋਇਆ। ਇਹ ਹੈਗੀ ਹੈ ਜੀ ਇਹਦੀ ਸਲਵਾਰ।
ਤੁਹਾਨੂੰ ਸਲਵਾਰ ਦੇ ਪੌਂਚਿਆਂ ਤੇ ਸਾਰਾ ਇਹ ਵਾਲਾ ਵਰਕ ਮਿਲੇਗਾ, ਲੇਸਿਸ ਦੇ ਨਾਲ ਹਾਈਲਾਈਟ ਕੀਤਾ ਹੋਇਆ ਸਾਰਾ। ਪੈਂਟ, ਸਲਵਾਰ, ਪਲਾਜ਼ੋ ਉਹ ਤੁਹਾਡੀ ਚੁਆਇਸ ਆ, ਤੁਸੀਂ ਜੋ ਬਣਾਉਣਾ ਬਣਾ ਸਕਦੇ ਆ। ਤੇ ਨਾਲ ਦੁਪੱਟੇ ਵੀ ਬਹੁਤ ਪਿਆਰੇ ਆ, ਫੋਰ ਸਾਈਡ ਲੇਸਿਸ ਦੇ ਨਾਲ। ਕਲਰ ਵੀ ਬਹੁਤ ਸੋਹਣੇ ਆ, ਕੂਲ ਕੂਲ ਜੇ। ਬਾਕੀ ਪ੍ਰਿੰਟ ਤਾਂ ਤੁਹਾਨੂੰ ਦਿਖ ਹੀ ਰਹੇ ਨੇ। ਇਹ ਹੈਗਾ ਜੀ 2750 ਦਾ ਸੂਟ, 2750। ਤੇ ਇਹਦੇ ਕਲਰ ਦਿੰਨੇ ਆ। ਇਹ ਹੈਗਾ ਜੀ ਇਹਦਾ ਕਲਰ ਨੈਕਸਟ, ਠੀਕ ਹੈ। ਇਦਾਂ ਦੀ ਲੁੱਕ ਹੈ ਸੂਟ ਦੀ, ਸਭ ਦੇ ਪੌਂਚਿਆਂ ਤੇ ਸੇਮ ਹੀ ਵਰਕ ਰਹੂਗਾ। ਇਹ ਹੈਗਾ ਜੀ ਨੈਕਸਟ ਪ੍ਰਿੰਟ, ਠੀਕ ਹੈ। ਤੇ ਇੱਕ ਤੁਹਾਨੂੰ ਇਹ ਮਿਲ ਜਾਏਗਾ, ਇਹਦੇ ਨਾਲ ਸਲਵਾਰ ਰਹੇਗੀ ਇਦਾਂ ਕਰੀਮ ਕਲਰ ਦੀ। ਜਿਹੜਾ ਪਹਿਲਾਂ ਖੋਲਿਆ ਇਹਦੇ ਨਾਲ ਹੀ ਆਨੀਅਨ ਜਿਹਾ ਸ਼ੇਡ ਆ ਜੀ ਸਲਵਾਰ ਦਾ। ਇਹ ਹੈਗੀ ਇਸ ਦੀ ਲੁੱਕ। ਜੋ ਫੋਟੋ ਦੇ ਵਿੱਚ ਐਜ਼ it is ਉਦਾਂ ਹੀ ਬਣੇ ਹੋਏ ਆ ਸਾਰੇ ਸੂਟ ਇਹ। ਤੇ 2750 ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। ਨੈਕਸਟ ਡਿਜ਼ਾਈਨ ਦਿਖਾਉਂਦੇ ਆ, ਬਹੁਤ ਸੋਹਣਾ ਡਿਜ਼ਾਈਨ ਆ, ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਿਲਕੁਲ ਨਵਾਂ ਜਿਹਾ ਸਟੱਫ ਦਿੰਦੇ ਆ ਜੀ ਤੁਹਾਨੂੰ। ਪ੍ਰਿੰਟ ਤੁਸੀਂ ਖੁਦ ਦੇਖ ਲਿਓ, ਵਿਦਆਊਟ ਲਾਈਨਿੰਗ ਸੂਟ ਬਣੇਗਾ ਇਹ ਵੀ। ਰਾਖੀ ਬ੍ਰਾਂਡ ਦਾ ਸੂਟ ਹੈ ਜੀ, ਲੇਸਿਸ ਦੇ ਨਾਲ ਇਦਾਂ ਹਾਈਲਾਈਟ ਕੀਤਾ ਹੋਇਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੀਆਂ ਲੇਸ ਨੇ ਇਹ ਗੁੰਮ ਕਰਕੇ ਲਗਾਈਆਂ, ਇਸ ਦੇ ਵਿੱਚ ਗੁੰਮ ਨਹੀਂ ਹੈਗੀ, ਜਿਹੜੇ ਪਹਿਲਾਂ ਸੀਗੇ ਉਹਨਾਂ 'ਚ ਗੁੰਮ ਕਰਕੇ ਲਗਾਈਆਂ ਹੋਈਆਂ ਤੀਆਂ। ਤਾਂ ਫਰੰਟ ਦੇ ਵਿੱਚ ਤੁਸੀਂ ਲਾਈਨਿੰਗ ਲਗਾਉਣੀ ਹੈ ਤਾਂ ਲਗਾ ਸਕਦੇ ਹੋ, ਕਿਉਂਕਿ ਜਿਹੜੀ ਲੇਸ ਵੀ ਇਹ ਵੀ ਕਾਫੀ ਸੰਘਣੀ ਜਿਹੀ ਲੱਗੀ ਹੋਈ ਆ, ਪਰ ਫਿਰ ਵੀ ਸੀ ਥਰੂ ਨਾ ਹੋਵੇ ਤਾਂ ਫਰੰਟ ਦੇ ਵਿੱਚ ਤੁਸੀਂ ਲਾਈਨਿੰਗ ਲਗਵਾ ਲਿਓ। ਪਰ ਸੂਟ ਦਾ ਪ੍ਰਿੰਟ ਡਿਜ਼ਾਈਨ ਬਹੁਤ ਸੋਹਣਾ ਹੈ। ਇਹ ਨੈਕ ਤੇ ਸਾਰੇ ਤੇ ਵਰਕ ਹੈ ਤੇ ਨੀਚੇ ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਲੁੱਕ ਦੇਖੋ ਜੀ ਸੂਟ ਦੇ, ਫਰੰਟ ਪੈਨਲ ਦੇ ਨਾਲ ਰਹੇਗਾ ਸਾਰਾ ਸੂਟ ਇਹ, ਜਿੰਨਾ ਵੀ ਇਸ ਤੇ ਸਾਰਾ ਮਸ਼ੀਨੀ ਵਰਕ ਕੀਤਾ ਹੋਇਆ। ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਇਸ ਸੂਟ ਦਾ, ਠੀਕ ਹੈ। ਪਲੇਨ ਸਲਵਾਰ ਹੈ ਜੀ ਐਦਾਂ, ਇਹ ਰਹੂਗਾ ਪਲਾਜ਼ੋ ਦਾ ਕੰਮ, ਜਿੱਦਾਂ ਫੋਟੋ 'ਚ ਬਣਿਆ ਹੋਇਆ ਸੇਮ ਇਹੀ ਡਿਜ਼ਾਈਨ ਰਹੂਗਾ ਇਦਾਂ ਹੀ। ਇਹਨਾਂ ਦੇ ਨਾਲ ਵੀ ਤੁਹਾਨੂੰ ਮੋਡਾਲ ਦੇ ਦੁਪੱਟੇ ਮਿਲਣਗੇ, ਠੀਕ ਹੈ। ਲੰਮੇ ਚੌੜੇ ਦੁਪੱਟੇ ਆ ਪੂਰੇ। ਤੇ ਪ੍ਰਾਈਸ ਹੈਗਾ ਸੂਟ ਦਾ 2950, 2950 ਹੈਗਾ ਪ੍ਰਾਈਸ। ਤੇ ਸੇਮ ਹੀ ਪ੍ਰਿੰਟ ਦੇ ਵਿੱਚ ਇਹ ਦੇਖੋ, ਇਹ ਵਾਲਾ ਪ੍ਰਿੰਟ ਰਹੂਗਾ, ਠੀਕ ਹੈ। ਤੇ ਇਹ ਡਿਜ਼ਾਈਨ ਸੇਮ ਹੈ ਜੀ, ਸਾਰਾ ਵਰਕ ਫਰੰਟ ਦੇ ਵਿੱਚ ਉੱਦਾਂ ਹੀ। ਫੋਟੋ ਤੁਹਾਨੂੰ ਪੂਰੀ ਲੁੱਕ ਦਿਖ ਜਾਏਗੀ, ਠੀਕ ਹੈ। 2950 ਹੈਗਾ ਪ੍ਰਾਈਸ ਇਹਨਾਂ ਸੂਟਾਂ ਦਾ। ਇਹ ਕਲਰ ਤੇ ਵੀ ਪ੍ਰਿੰਟ ਦੇਖੋ ਕਿੰਨਾ ਖਿੜ ਕੇ ਆ ਰਿਹਾ ਹੈ। ਇਹ ਪ੍ਰਿੰਟ ਹੈ ਜੀ ਸਾਈਡਾਂ ਤੇ, ਇਹ ਹੈਗਾ ਇਹਦਾ ਸੈਂਟਰ ਪੈਨਲ।
ਬਿਲਕੁਲ ਨਵਾਂ ਜਿਹਾ ਸ਼ੇਡ ਹੈ ਇਹ, ਜਿਹੜਾ ਗ੍ਰੇ ਮਾਊਸ ਜਿਹਾ ਕਲਰ ਹੁੰਦਾ ਉਹ ਵਾਲਾ ਸ਼ੇਡ ਹੈ। ਨਾ ਹੀ ਗ੍ਰੇ ਹੈ ਨਾ ਮਾਊਸ ਹੈ, ਮਿਕਸ ਜਿਹਾ ਬਹੁਤ ਪਿਆਰਾ ਕਲਰ ਆ। ਤੇ ਇਹ ਵਾਲਾ ਇਹਦਾ ਪ੍ਰਿੰਟ ਰਹੂਗਾ ਜੀ ਸਾਈਡਾਂ ਦਾ, ਇਹ ਹੈਗਾ ਇਹਦਾ ਫਰੰਟ। ਕੁਛ ਇਦਾਂ ਦੀ ਲੁੱਕ ਹੈਗੀ ਆ ਫਾਈਨਲ ਇਹਦੀ। ਦੁਪੱਟਾ, ਪ੍ਰਾਈਸ ਹੈਗਾ 2950। ਨੈਕਸਟ ਹੁਣ ਇਹ ਸ਼ਿਮਰ ਵੀ ਕਾਟਨ ਤੇ ਆਉਣ ਲੱਗ ਗਏ ਆ। ਦੇਖੋ, ਤੁਹਾਨੂੰ ਸ਼ਾਈਨ ਦਿਖਦੀ ਹੋਏਗੀ ਹਲਕੀ ਹਲਕੀ ਜਿਹੀ ਸਟੱਫ ਦੇ ਵਿੱਚ, ਪਰ ਇਹ ਸਟੱਫ ਕਾਟਨ ਆ, ਵਿਦਆਊਟ ਲਾਈਨਿੰਗ ਸੂਟ ਬਣਨੇ ਵਾਲਾ, ਬਿਲਕੁਲ ਕਾਟਨ। ਦੇਖੋ, ਅੰਦਰਲੀ ਸਾਈਡ ਕੋਈ ਇਸ ਤੇ ਸ਼ਾਈਨ ਨਹੀਂ ਹੈ, ਸਿਰਫ ਬਾਹਰਲੀ ਸਾਈਡ ਸ਼ਾਈਨ ਆ। ਆਦੀ ਪ੍ਰੋਪਰ ਇਦਾਂ ਹੀ ਰਹੇਗੀ ਸ਼ਾਈਨ। ਠੀਕ ਹੈ ਜੀ, ਜਿੱਦਾਂ ਸ਼ਿਮਰ ਦਾ ਸਟੱਫ ਹੁੰਦਾ। ਨੈਕ ਦੇ ਉੱਪਰ ਇਹ ਸਾਰੀ ਮਸ਼ੀਨ ਵਰਕ ਕੀਤਾ ਹੋਇਆ ਇਸ ਤੇ, ਸਾਰੇ ਫਰੰਟ ਦੇ ਵਿੱਚ ਬੂਟੀਆਂ ਦਿੱਤੀਆਂ ਹੋਈਆਂ। ਠੀਕ ਹੈ ਜੀ, ਇਹ ਬਣਿਆ ਹੋਇਆ ਇਹਦਾ ਘੇਰਾ। ਕਾਟਨ ਦੀ ਪਿਓਰ ਸਲਵਾਰ ਇਹਦੇ ਨਾਲ ਤੇ ਪਿਓਰ ਕਾਟਨ ਦੇ ਹੀ ਹੈਗੇ ਆ ਦੁਪੱਟੇ। ਜਿੱਥੇ ਗ੍ਰੇ ਆ ਦੁਪੱਟਿਆਂ ਦੇ, ਉੱਥੇ ਵੀ ਤੁਹਾਨੂੰ ਪ੍ਰੋਪਰ ਸ਼ਾਈਨ ਦਿਖਦੀ ਹੋਏਗੀ। ਪਿਓਰ ਕਾਟਨ ਦੇ ਦੁਪੱਟੇ। ਦੇਖੋ ਜੀ ਸੂਟ ਲੰਮੇ ਚੌੜੇ, ਬਹੁਤ ਪਿਆਰਾ ਡਿਜ਼ਾਈਨ ਆ ਸੂਟ ਦਾ। ਇਦਾਂ ਦੀ ਲੁੱਕ ਰਹੇਗੀ ਜੀ। ਠੀਕ ਹੈ, ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ, ਓਕੇ, 2450 ਪ੍ਰਾਈਸ ਆ ਜੀ, 2450 ਦਾ ਸੂਟ ਹੈ ਇਹ। ਇਹ ਹੈਗਾ ਨੈਕਸਟ ਡਿਜ਼ਾਈਨ। ਠੀਕ ਹੈ ਜੀ, ਇਹਦਾ ਕਲਰ, ਸੌਰੀ ਦੁਪੱਟਾ, ਇਹ ਮਹਿੰਦੀ ਜਿਹਾ ਕਲਰ ਆ, ਲਾਈਟ ਜਿਹਾ ਸ਼ੇਡ। ਨੈਕਸਟ, ਇਹ ਪਿਓਰ ਕਾਟਨ ਆ, ਬਿਨਾ ਲਾਈਨਿੰਗ ਤੋਂ ਸੂਟ ਬਣੇਗਾ ਜੀ ਇਹ ਵਾਲਾ ਵੀ। ਠੀਕ ਹੈ, ਵਰਕ ਵੀ ਮਿਲਦਾ ਹੈ ਘੇਰੇ ਤੇ, ਬਾਜੂ ਤੇ, ਨੈਕ ਤੇ, ਤੇ ਨਾਲ ਤੁਹਾਨੂੰ ਹਲਕੀ ਜਿਹੀ ਸ਼ਾਈਨ ਵੀ ਦਿਖੂਗੀ ਸਟੱਫ ਦੇ ਵਿੱਚ। 2450 ਹੈਗਾ ਜੀ ਇਹਨਾਂ ਸੂਟਾਂ ਦਾ ਪ੍ਰਾਈਸ ਤੇ ਲੁੱਕ ਲਾਈਕ ਕੁਛ ਇਦਾਂ ਦੇ ਰਹਿਣਗੇ ਇਹ ਸੂਟ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਅੱਜ ਦੀ ਪਸੰਦ ਆਈ ਹੋਏਗੀ।